ਬਲਾਕ ਘੱਲ ਖੁਰਦ ਦੇ ਗੇਟ ਤੇ ਖੜੇ ਆ ਆ ਤੁਸੀਂ ਬੋਰਡ ਦੇਖ ਲਓ ਔਰ ਇੱਥੇ ਅ, ਉਹ ਲੋਕ ਖੜੇ ਨੇ, ਉਹ ਵਿਅਕਤੀ ਖੜੇ ਨੇ ਜਿਨ੍ਹਾਂ ਨੇ ਐਨਓਸੀਆਂ ਲੈਣੀਆਂ ਨੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਲਈ, ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਨੇ ਖਾਲੀ ਹੱਥ ਖੜੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਅੰਦਰ ਜਿਹੜਾ ਇਹਨਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਆਸ਼ੂ ਬਾਂਗੜ ਮੌਜੂਦ ਆ। ਕੀ ਅੰਦਰ ਲੜਾਈ ਅ, ਝਗੜਾ ਹੋ ਰਿਹਾ ਸੀਗਾ ਹੁਣੇ ਔਰ ਕੀ ਤੂ ਤੂ ਮੈਂ ਮੈਂ ਅੰਦਰ ਹੋਈ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਪਹਿਲਾਂ ਵੀ ਤੁਹਾਡੀ ਇੰਟਰਵਿਊ ਦੱਸਿਆ ਸੀਗਾ ਵੀ ਇਹਨਾਂ ਨੇ ਗੰਦ ਪਾਉਣਾ, ਵੀ ਉਹ ਹੰਕਾਰਿਆ ਐਮਐਲਏ ਆ, ਉਹ ਇੱਥੇ ਅੰਦਰ ਉਹਨਾਂ ਨੇ ਆਪਦੇ ਗੁੰਡੇ ਰੱਖੇ ਹੋਏ ਆ, ਵੈਪਨ ਉਹਨਾਂ ਦੇ ਕੋਲ ਹੈ, ਠੀਕ ਹੈ। ਇਹ ਸਰਕਾਰ ਦੀ ਸ਼ਰੇਆਮ ਧੱਜੀਆਂ। ਜਿਹੜਾ ਭਗਵੰਤ ਮਾਨ ਕਹਿੰਦਾ ਪਿਆ ਵੀ ਮੈਂ ਮਤਲਬ ਮੈਂ ਤਾਂ ਸਿੱਧਾ ਉਹਨਾਂ ਨੂੰ ਮੈਸੇਜ ਦਿੰਦਾ ਪਿਆ ਵੀ ਤੁਸੀਂ ਗੈਂਗਸਟਰ ਅੰਦਰ ਪਾਏ ਆ, ਗੁੰਡੇ ਅੰਦਰ ਪਾਏ ਆ, ਤੇ ਉਹ ਦੇਖਦੇ ਨੇ ਕਿਹੜਾ ਬੰਦਾ ਸਿਆਣਾ, ਕਿਹੜਾ ਬਜ਼ੁਰਗ ਆ, ਮਤਲਬ ਨਾਲ ਲੈਂਗੁਏਜ ਆ। ਤੇ ਜਿਹੜੇ ਉਹ ਵਿਚਾਰੇ ਮੁਲਾਜ਼ਮ ਨੇ, ਉਹ ਤਾਂ ਉਹਨਾਂ ਨੇ ਇਸ ਤਰੀਕੇ ਨਾਲ ਦਬਾਏ ਪਏ ਆ ਵੀ ਜਿੱਧਰੋਂ ਮੜ ਗਈ ਬਾਂਹ 'ਚ ਫੜ ਕੇ ਇੱਧਰ ਖਿੱਚ ਕੇ ਲੈ ਗਏ, ਉੱਧਰ ਖਿੱਚ ਕੇ ਲੈ ਆਏ। ਅੰਦਰ ਤਾਂ ਸਾਡਾ ਮਾਹੌਲ ਮਰਨ ਮਰਾਉਣ ਤੱਕ ਚਲਾ ਗਿਆ। ਸੋ ਉਹਨਾਂ ਕੋਲ ਵੀਡੀਓ ਵੀ ਮੈਂ ਤਾਂ ਤੁਹਾਡੇ ਮਾਧਿਅਮ ਉਹ ਚ- ਉਹ ਵੀ ਚਲਾ ਦੇਣ, ਪਰ ਨਾਲੇ ਪਤਾ ਲੱਗੂ ਵੀ ਇਹਨਾਂ ਦਾ ਕੀ ਹੀ ਮਾਣ ਸਤਿਕਾਰ ਕੀਤਾ। ਸੋ ਇਸ ਕਰਕੇ ਗੁੰਡਾਗਰਦੀ ਕਰ ਰਹੇ ਆ, ਕੋਈ ਸਰਕਾਰ ਦੀ ਸੁਣਵਾਈ ਨਹੀਂ, ਸਰਕਾਰ ਦੇ ਕੁਝ ਪੱਲੇ ਨਹੀਂ, ਪ੍ਰਸ਼ਾਸਨ ਕੋਈ ਗੱਲ ਨਹੀਂ ਸੁਣ ਰਿਹਾ। ਤੇ ਚਾਰ ਮੁਲਾਜ਼ਮ ਅੰਦਰ ਡੰਡੇ ਦੇ ਕੇ ਦਿੱਤੇ ਆ ਵੀ ਤੁਸੀਂ ਸ਼ਰਮ ਕਰੋ ਮਾੜੀ ਮੋਟੀ, ਇੱਥੇ ਗੱਲ ਹੋ ਗਈ ਤਾਂ ਡੰਡੇ ਚੱਲਣਗੇ। ਵੀ ਤੁਸੀਂ ਕੋਈ ਮਾੜੇ ਮੋਟੇ ਸਿਕਿਉਰਿਟੀ ਦਾ ਬੰਦੋਬਸਤ ਕਰੋ, ਜੇ ਤੁਸੀਂ ਲੋਕਾਂ ਨੂੰ ਚਾਹੁੰਦੇ ਵੀ ਸ਼ਾਂਤੀਮਈ ਤਰੀਕੇ ਨਾਲ ਇਲੈਕਸ਼ਨ ਲੜੋ, ਤੇ ਇਹਨਾਂ ਨੂੰ ਡਰ ਕਿਹੜੀ ਗੱਲ ਦਾ? ਜੇ ਇਹਨਾਂ ਨੇ ਵਿਕਾਸ ਕੀਤੇ ਆ, ਵਿਕਾਸ ਦੀ ਗੱਲ ਕਰਦੇ ਤੇ ਫਿਰ ਇਲੈਕਸ਼ਨ ਲੜਾਉਣ। ਇਹਨਾਂ ਨੇ ਬਹੁਤ ਵਿਕਾਸ ਕੀਤਾ, ਹਰ ਹਰ ਵਿਭਾਗ ਦਾ ਬਹੁਤ ਚੰਗਾ ਕੰਮ ਕੀਤਾ, ਤੇ ਇਲੈਕਸ਼ਨ ਡਰਦੇ ਕਿਹੜੀ ਗੱਲ ਤੋਂ ਆ? ਇਲੈਕਸ਼ਨ ਕਰਵਾਉਣ, ਜੇ ਸਾਡੇ ਕੁਝ ਪੱਲੇ ਹੋਗਾ ਅਸੀਂ ਹਾਰ ਜਾਂਗੇ, ਤੇ ਜੇ ਲੋਕਾਂ ਦੇ ਇਹਨਾਂ ਨੇ ਕੰਮ ਕੀਤੇ ਤੇ ਲੋਕ ਇਹਨਾਂ ਨੂੰ ਜਿਤਾ ਦੇਣਗੇ। ਤੇ ਮੈਂ ਤਾਂ ਕਹਿੰਦਾ ਵੀ ਐਮਐਲਏ ਹੁਣ ਇੱਥੋਂ ਭਜਾ ਕੇ ਗੱਡੀ ਲੈ ਕੇ ਤੇ ਉਹਦੀ ਕੋਠੀ ਵੜ ਕੇ ਜਾ ਕੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਕੌਣ ਮੁਲਾਜ਼ਮ?
ਇਹਨਾਂ ਦੇ ਨਹੀਂ, ਮੁਲਾਜ਼ਮ ਵੀ ਜਿਹੜੇ ਇੱਥੇ ਇਹਨਾਂ ਨੇ ਆਪ- ਆਪਣੇ ਪੰਜ ਚਾਰ ਚੇਲੇ ਰੱਖੇ ਆ, ਚ- ਮੁਲਾਜ਼ਮ ਮੁਲਾਜ਼ਮ ਵੀ ਜਾ ਵੜੇ ਇੱਥੇ। ਦੇਖੋ ਮੁਲਾਜ਼ਮ ਹੈ ਕਿ ਨਹੀਂ ਮੈਨੂੰ ਪਤਾ ਨਹੀਂਗਾ, ਠੀਕ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਇੱਥੇ ਲੜਾਈ ਦਾ ਮਾਹੌਲ ਬਣਿਆ ਖੜਿਆ। ਪ੍ਰਸ਼ਾਸਨ, ਜੇ ਕੋਈ ਮੈਂ ਮਰਦਾ ਜਾਂ ਕੋਈ ਗੱਲ ਬਣਦੀ ਹੈ ਤੇ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਕਿਉਂਕਿ ਇੱਥੇ ਕੋਈ ਸੁਣਦਾ ਹੀ ਨਹੀਂ, ਕੋਈ ਖਸਮ ਹੀ ਹੈ ਨਹੀਂ ਇੱਥੇ ਕਿਸੇ ਦਾ, ਕੋਈ ਵਾਲੀ ਵਾਰਸੀ ਹੈ ਨਹੀਂ। ਲੋਕਾਂ ਨੂੰ ਤਾਂ ਐਂ ਡਰਾਇਆ ਜਾ ਰਿਹਾ ਜਿਵੇਂ ਇੱਥੇ ਲੋਕ ਇਲੈਕਸ਼ਨ ਹੀ ਲੜ ਰਹੇ, ਜਿਵੇਂ ਕੋਈ ਕਹਿ ਲਓ ਵੀ ਪੁਰਾਣਾ ਅ, ਮਤਲਬ ਖੜਕੂਵਾ ਚੱਲ ਪਿਆ ਹੁੰਦਾ। ਸੋ ਇਸ ਕਰਕੇ ਬੜੀ ਸ਼ਰਮ ਵਾਲੀ ਗੱਲ ਹੈ।
ਤੁਸੀਂ ਅੰਦਰ ਵੀਡੀਓ ਦੇ ਕਮਰੇ ਚੋਂ ਬਾਹਰ ਨਿਕਲ ਰਹੇ ਸੀ ਰੌ- ਰੌਲਾ ਪਾਉਂਦੇ ਪਾਉਂਦੇ, ਅੰਦਰ ਕੀ ਹੋਇਆ?
ਸਾਨੂੰ ਉਤਸ਼ਾਹ ਕਰ ਰਹੇ ਸੀਗੇ, ਉਹ ਪੇਪਰ ਫੜ ਫੜ ਪਾੜੀ ਜਾਂਦੇ ਜੀ।
ਅੰਦਰ ਹੀ ਵੀਡੀਓ ਦੇ ਸਾਹਮਣੇ?
ਹਾਂ ਹਾਂ, ਸਾਹਮਣੇ ਪਾੜੀ ਜਾਂਦੇ ਪੇਪਰ ਫੜ ਫੜ ਕੇ।
ਵੀਡੀਓ ਨਹੀਂ ਬੋਲ ਰਹੇ ਕੁਝ?
ਉਹ ਵੀਡੀਓ ਵਿਚਾਰਾ ਕੀ ਦਬਾ, ਸਰਕਾਰੀ ਬੰਦਾ ਡਰਦਾ ਜੀ, ਉਹ ਕੀ ਬੋਲੂਗਾ? ਤੁਹਾਨੂੰ ਕਿ ਵੈਪਨ ਉਹਨਾਂ ਦੇ ਕੋਲ ਆ ਅੰਦਰ, ਠੀਕ ਹੈ। ਤੇ ਮੈਂ ਕਿਹਾ ਮੇਰੀ ਛਾਤੀ ਮਾਰਦੇ ਗੋਲੀ, ਜਾਣਾ ਤਾਂ ਮੈਂ ਮੈਂ ਵੀ ਨਹੀਂ ਬਾਹਰ, ਕੋਈ ਗੱਲ ਨਹੀਂ, ਭੱਜਦੇ ਨੂੰ।
ਗੱਲ ਅੰਦਰ ਪਹੁੰਚ।
ਬਿਲਕੁਲ ਬਿਲਕੁਲ, ਆ ਬੰਦੇ ਖੜੇ ਆ ਸਾਰੇ, ਠੀਕ ਹੈ। ਉਹ ਬੰਦੇ ਭੈਣ ਜਿਹੜੇ ਝਾੜੂ ਦੇ ਬੰਦੇ, ਉਹ ਪੇਪਰ ਚੈੱਕ ਕਰਦੇ ਆ। ਸੋ ਇਸ ਕਰਕੇ ਪਹਿਲਾਂ ਕੀ ਹੋਇਆ ਕੀ ਨਹੀਂ ਹੋਇਆ ਉਹਦੀ ਮੈਂ ਗਰੰਟੀ ਨਹੀਂ ਚੱਕਦਾ, ਲੇਕਿਨ ਮੈਂ ਇਹ ਗੱਲ ਕਰਦਾ ਪਿਆ ਵੀ ਨਾ ਧੱਕਾ ਕੀਤਾ, ਨਾ ਕਰਾਂਗੇ ਤੇ ਨਾ ਹੋਣ ਦੇਣਾ, ਠੀਕ ਹੈ। ਪਰ ਇਹ ਗੱਲ ਵਾਸਤੇ ਸਰਕਾਰ ਜ਼ਿੰਮੇਵਾਰ ਆ। ਕੋਈ ਪ੍ਰਬੰਧ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਇਹ ਕਿਵੇਂ ਇਲੈਕਸ਼ਨ ਲੜਾਉਣਗੇ? ਇਹਨਾਂ ਨੇ ਪੇਪਰ ਰਿਜੈਕਟ ਮਾਰਨੇ ਆ, ਇਹਦੇ ਸਾਫ਼-ਸਾਫ਼ ਦਿਖਦਾ ਪਿਆ। ਜੇ ਪਤ- ਲੱਤਾਂ ਭਾਰ ਚੱਲਦੀਆਂ ਫਿਰ ਇਲੈਕਸ਼ਨ ਲੜਾਉਣ, ਇਹਦੇ 'ਚ ਕਿਹੜੀ ਗੱਲ ਹੈ? ਸੋ ਅਸੀਂ ਤਾਂ ਹੁਣ ਬਲਾਕ ਘੱਲ ਖੁਰਦ ਦੇ ਬਾਹਰ ਧਰਨਾ ਦੇਵਾਂਗੇ, ਇਹਦੇ 'ਚ ਕੋਈ ਦੁਰਾਏ ਨਹੀਂ। ਇੱਥੇ ਬੈਠਾ ਬਿਲਕੁਲ ਕਰਾਂਗੇ, ਬਿਲਕੁਲ, ਇਹਦੇ 'ਚ ਕੋਈ ਦੁਰਾਏ ਨਹੀਂ।
ਧਰਨੇ ਦੀ ਹੁਣ ਤਿਆਰੀ ਤੁਹਾਡੀ?
ਧਰਨਾ ਲਾਵਾਂਗੇ, ਬਿਲਕੁਲ ਲਾਵਾਂਗੇ। ਇਹ ਕੋਈ ਗੱਲ ਥੋੜੀ ਆ, ਵਰਕਰ ਲੜਨਾ ਚਾਹੁੰਦਾ ਸੀ, ਅਸੀਂ ਉਹਦੇ ਨਾਲ ਡਟ ਕੇ ਖੜੇ ਆ, ਠੀਕ ਹੈ। ਪ੍ਰਸ਼ਾਸਨ ਆਪਦਾ ਬਣਦੀ ਕਾਰਵਾਈ ਜਿਹੜੀ ਸਾਡੇ ਤੇ ਕਰਨੀ ਕਰੇ, ਅਸੀਂ ਤਾਂ ਇੱਥੇ ਦੇਖਾਂਗੇ, ਜੇ ਦੋ ਘੰਟੇ ਨਾਲ ਗੱਲ ਬਣੀ ਮੇਨ ਹਾਈਵੇ ਜਾਮ ਕਰ ਦਿਆਂਗੇ।
ਤੁਸੀਂ ਇਲੈਕਸ਼ਨ ਲੜ ਰਹੇ ਹੋ, ਜ਼ਿਲ੍ਹਾ ਪ੍ਰੀਸ਼ਦ ਦਾ, ਤੇ ਕੀ ਹੁਣ ਕਾਗਜ਼ ਪੱਤਰ ਲੈ ਕੇ ਗਏ, ਕੀ ਅੰਦਰ ਸਥਿਤੀ ਕੀ ਬਣੀ?
ਵੇਖੋ ਜੀ, ਮੇਰੀ ਮਿਸੇਜ ਲੜ ਰਹੀ ਆ, ਸ਼ੇਰ ਖਾਨ ਜ਼ੋਨ ਨੌਂ ਆ, ਬਲੇ- ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਰਹੀ ਆ। ਮੈਂ ਸੁੱਖ ਜੀ ਤੁਹਾਨੂੰ ਵਿਖਾਉਣਾ ਪੈਣਾ, ਆਹ ਬੀਡੀਓ ਸਾਹਿਬ ਦੇ ਦਸਤਖਤ ਹੋਏ ਆ, ਸਾਰੇ ਜਈਆਂ ਦੇ ਹੋਏ ਆ। ਆਹ ਵੇਖੋ, ਸਾਰਾ ਫਾਰਮ ਸਾਰਾ ਕੰਪਲੀਟ ਹੋਇਆ ਪਿਆ। ਆਹ ਵੇਖੋ, ਸਾਰੇ ਜਿੰਨੇ ਪੰਚਾਇਤ ਅਫਸਰ, ਬੀਡੀਓ ਆ, ਫੋਟੋ ਖਿੱਚ ਲਿਆ ਕਾਕਾ, ਤੇ ਆਹ ਦਸਤਖਤ ਹੋਏ ਪਏ ਬੀਡੀਓ ਦੇ। ਬੀਡੀਓ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ ਵੀ ਮੈਂ ਇਹਨਾਂ ਦੇ ਨੰਬਰ ਲਵਾ ਕੇ ਇਹਨਾਂ ਨੂੰ ਤੋਰ ਦਿਆਂ। ਸਾਡਾ ਕੋਈ ਰੌਲਾ ਨਹੀਂ ਇੱਥੇ। ਸਾਡੇ ਸਾਰੇ ਆ ਚਾਰ ਪੰਜ ਚੰਗੇ ਭਲੇ, ਮੈਂ ਤੁਹਾਨੂੰ ਇੰਟਰਵਿਊ ਦਿੱਤੀ ਸੀ ਵੀ ਵਧੀਆ ਕੰਮ ਚੱਲਿਆ ਉਹਨਾਂ ਨੇ, ਪਨੀ ਅੱਜ ਕੀ ਹੋ ਗਿਆ ਵੀ ਕਿਸੇ ਨੂੰ ਨਹੀਂ ਰੋਕਿਆ, ਪਰ ਅੱਜ ਕਿਉਂ ਰੋਕ ਰਹੇ ਆ, ਕਿਉਂ ਇਲੈਕਸ਼ਨ ਲੜਨ ਤੋਂ ਡਰ ਰਹੇ ਆ? ਆਹ ਵੇਖੋ, ਦਸਤਖਤ ਹੋਏ ਵੀਡੀਓ ਦੇ, ਵੀਡੀਓ ਮੁੱਕਰੇ। ਭਲਕੇ ਕੋਰਟ ਕੇਸ ਜਾਵਾਂਗੇ ਜਾਂ ਕਿਤੇ ਵੀ ਜਾਵਾਂਗੇ, ਵੀਡੀਓ ਕਿੱਧਰ ਜਾਊਗਾ?
ਉਹ ਤੋਂ ਚਮਚੇ ਗਈਆਂ ਤੇ ਤੁਸੀਂ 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 ਕਰ ਰਹੇ ਹੋ ਸਾਈਨ।
ਤੁਸੀਂ ਜਾਲੀ ਦਸਤਖਤ ਕਰ
ਤੁਸੀਂ ਕਰ ਲਏ ਹੋਣੇ। ਮੈਂ ਕਿਹਾ ਯਾਰ ਤੂੰ ਦੱਸੇਗਾ, ਤੂੰ ਦੋ ਜਮਾਤਾਂ ਪੜਿਆ ਕਿ ਨਹੀਂ ਪੜਿਆ, ਤੈਨੂੰ ਪਤਾ ਨਹੀਂ ਵੀ ਤੂੰ ਕਿ ਮਤਲਬ ਕਿੱਥੇ ਪੜ੍ਹ ਕੇ ਆਇਆ, ਤੇ ਤੂੰ ਦੱਸੇਗਾ ਆ ਕੇ।
ਪੰਜ ਇੱਧਰ ਵੇਖੋ, ਸੈਕਟਰੀ ਸਾਰੇ ਸਰਟੀਫਿਕੇਟ ਦਿੱਤੀ ਜਾਂਦੇ ਆ, ਕਹਿੰਦੇ ਵੀ ਕੋਈ ਬਕਾਇਆ ਨਹੀਂ, ਕੋਈ ਚੱਕਰ ਨਹੀਂ, ਐਨਓਸੀ ਜਾਰੀ ਕਰਤੀ ਆ। ਆਵੇ ਸਾਰੇ, ਆ ਵੇਖੋ, ਆ ਸਾਰੇ ਵੀਡੀਓ ਨੇ ਦਸਤਖਤ ਕੀਤੇ ਆ। ਇਹ ਹੁਣ ਵੀਡੀਓ ਦੀ ਜ਼ਿੰਮੇਵਾਰੀ ਆ ਵੀ ਆਪਦੀ ਜਾਨ ਬਚਾਉਣੀ ਹੈ ਕਿ ਨਹੀਂ ਬਚਾਉਣੀ।
ਨੰਬਰ ਲਾ ਕੇ
ਸਾਨੂੰ ਕੋਈ ਫਰਕ ਨਹੀਂ। ਅਸੀਂ ਨਾ ਬੰਦੇ ਲੜਨਗੇ, ਨਾ ਇਹਨੂੰ ਸੇ ਬਾਅਦ ਤੋਂ ਕਾਗਜ਼ ਰਿਜੈਕਟ ਹੋ ਜਾਣਗੇ ਨਾ, ਤੇ ਕੋਈ ਗੱਲ ਨਹੀਂ, ਫਿਰ ਕੀ ਆ। ਵੀ ਵੀਡੀਓ ਕਿੱਧਰ ਜਾਊਗਾ? ਦਸਤਖਤ ਵੀਡੀਓ ਦੇ ਆ, ਐਨਓਸੀ ਦੇ ਦਸਤਖਤ ਹੋ ਗਏ, ਜੋ ਫਾਈਨਲ ਦਸਤਖਤ ਹੋ ਗਏ ਜਦੋਂ।
ਅੱਛਾ, ਤੁਹਾਨੂੰ ਐਨਓਸੀ ਵਗੈਰਾ ਸਭ ਕੁਝ ਮਿਲ ਗਿਆ, ਹੁਣ ਸਿਰਫ ਫਾਈਲ ਜਮ੍ਹਾਂ ਜਮ੍ਹਾਂ ਕਰਾਉਣੀ?
ਜਮਾ ਨਹੀਂ ਆ, ਨੰਬਰ ਲਾਉਣਾ ਦਾ, ਡਿਸਪੈਚ ਨੰਬਰ ਲੱਗਣਾ ਹੁੰਦਾ ਜੀ, ਮਿਤੀ ਪੈਣੀ ਹੁੰਦੀ ਆ, ਡਿਸਪੈਚ ਰਜਿਸਟਰ ਬਾ ਉਹ ਅੰਦਰ ਤਾੜੀ ਬੈਠੇ ਉਹਨੂੰ ਮਿਲਖਾ ਸਿੰਘ ਨੂੰ।
ਜਿਵੇਂ ਦਾ ਮੂੰਹ ਉਹਦੇ ਚਪੇੜ ਮਾਰੀ ਜਾਂਦੇ ਯਾਰ, ਬੰਦਾ ਦੇਖ ਲੈਂਦੇ ਹੈਵੀ ਆ ਤੇ ਉਹਦੇ ਅੱਗੇ ਹੱਥ ਜੋੜ ਜਾਂਦੇ ਆ, ਜੇ ਕੋਈ ਮਾੜਾ ਤੇ ਉਹਨੂੰ ਦਾਬੇ ਮਾਰ ਲੈਂਦੇ ਆ।
ਆ ਵੇਖੋ, ਆ ਵੇਖੋ, ਆ ਦੋ ਮੇਰੇ ਕੋਲ ਨੇ, ਇੱਥੇ ਹੋਰ ਵੀ ਹੈਗੇ ਆ, ਇੱਥੇ ਕਰਨ ਨੂੰ ਫਿਰਦਾ ਸਾਰੇ, ਤੇ ਚਾਰ ਪੰਜ ਬੰਦੇ ਆ ਜਿਨ੍ਹਾਂ ਦਾ ਵਿਰੋਧ ਕਰ ਰਹੇ ਵੀ ਇਹ ਨਹੀਂ ਲੜਨ ਦੇਣਾ ਨੂੰ। ਆ ਵੇਖੋ ਤੁਹਾਡੇ ਸਾਹਮਣੇ ਸਬੂਤ ਆ।
ਕਿਉਂ ਕਿਉਂ ਵਿਰੋਧ ਕਿਉਂ ਕਰ ਰਹੇ ਨੇ?
ਜਿੱਤਦੇ ਇਹ, ਉਹਨੂੰ ਪਤਾ ਵੀ ਇਲੈਕਸ਼ਨ ਜਿੱਤਦੇ ਆ, ਉਹਨੂੰ ਪਤਾ
ਅਸੀਂ ਤੇ ਮਿੰਨਤ ਕੀਤੀ ਅਸੀਂ ਆ ਭਰਾਓ ਇਲੈਕਸ਼ਨ ਲੜ ਲਓ, ਕਿਹੜੀ ਗੱਲ ਆ, ਇਲੈਕਸ਼ਨ ਲੜ ਲਓ, ਨਹੀਂ ਤੇ ਉਤਰਾ ਰਿਜੈਕਟ ਕਰਾ ਦਿਆ।
ਉਵੇਂ ਸਾਡੇ ਹੱਥ ਜੋੜੇ ਕੇ ਆ ਕੇ ਸਾਨੂੰ ਜਿਤਾ ਦਿਓ, ਅਸੀਂ ਅਸੀਂ ਛੱਡ ਦਿਆਂਗੇ। ਸਾਨੂੰ ਉਵੇਂ ਆ ਕੇ ਕਹਿਣ ਭਾਈ ਵੀ ਸਾਡੀ ਬੇਨਤੀ ਆ ਵੀ ਅਸੀਂ ਇਹਨਾਂ ਨੂੰ ਕਹਿ ਦਿਆਂਗੇ ਭਾਈ ਕੋਈ ਗੱਲ ਨਹੀਂ, ਅਗਲਾ ਹੱਥ ਜੋੜਦਾ, ਸਾਨੂੰ ਕਹਿਣ ਆ ਕੇ, ਇਹਦੇ 'ਚ ਕਿਹੜੀ ਗੱਲ ਆ? ਤੇ ਜਾਂ ਇਲੈਕਸ਼ਨ ਲੜਨ ਇਹ ਇੱਕ ਪਾਸਾ ਹੀ ਹੋਊਗਾ, ਪਰ ਇਹ ਥੋੜੀ ਗੱਲ ਆ ਵੀ ਤੁਸੀਂ ਧੱਕਾ ਕਰੋ ਤਾਂ ਕੋਈ ਸਹਿ ਲੂਗਾ? ਇਹ ਤਾਂ ਦਿਮਾਗ ਚੋਂ ਕੱਢ ਦੇਣਾ ਆਪਦੇ।
ਦੱਸੋ ਕਿੱਥੇ ਬਚੂਗਾ? ਆਹ ਦਸਤਖਤ ਮੁੱਕੂ, ਸੌ ਥਾਂ ਵੀਡੀਓ ਦੇ ਦਸਤਖਤ ਗਏ ਆ, ਮੁੱਕਰ ਕੇ ਵਿਖਾਵੇ ਇਹਦੇ ਤੇ, ਨਹੀਂ ਮੁੱਕਰਿਆ ਜਾਣਾ। ਅਸੀਂ ਹੁਣ ਇੱਥੇ ਆ ਬੰਦੇ ਸੱਦੀ ਜਾਂਦੇ, ਇੱਥੇ ਅੰਦਰੀਆਂ ਵਿਛਾ ਕੇ ਬਹਿਣ ਲੱਗੇ ਸੜਕ ਦੇ ਵਿਚਾਲੇ। ਜੇ ਇੱਥੇ ਸਾਡਾ ਕੋਈ ਬੰਦਾ ਮਰ ਗਿਆ, ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ, ਇੱਥੋਂ ਦਾ ਐਸਐਚਓ ਜ਼ਿੰਮੇਵਾਰ ਆ, ਜਿਹੜਾ ਅੰਦਰ ਐਸਆਈ ਬੈਠਾ ਉਹ ਜ਼ਿੰਮੇਵਾਰ ਆ। ਸਾਨੂੰ ਭੱਜ ਭੱਜ ਕੇ ਪੈਂਦੇ, ਕਿਉਂ ਪੈਂਦੇ ਆ? ਅਸੀਂ ਤਾਂ ਇਹਨੇ ਸਾਡੇ ਦਸਤਖਤ ਨੰਬਰ ਲਾਓ ਤੇ ਘਰ ਨੂੰ ਜਾਈਏ। ਜੋ ਵੀਡੀਓ ਦਸਤਖਤ ਹੋ ਗਿਆ, ਸਾਡਾ ਝਗੜਾ ਹੀ ਕੋਈ ਨਹੀਂ ਕਿਸੇ ਨਾਲ ਇੱਥੇ। ਜਾਣ ਬੁੱਝ ਕੇ ਕ੍ਰੀਏਟ ਕਰ ਰਹੇ ਆ ਇਹ। ਹੁਣ ਤੁਸੀਂ ਵੀਡੀਓ ਸਾਹਿਬ ਨੂੰ ਪੁੱਛ ਲਓ ਵੀ ਅੰਦਰ ਕਿਉਂ ਕ੍ਰੀਏਟ ਕਰ ਰਹੇ ਆ।
ਹੁਣ ਤੁਹਾਡਾ ਧਰਨੇ ਦਾ, ਤੁਸੀਂ ਧਰਨੇ
ਧਰਨੇ ਦੀ ਸਾਡੀ ਤਿਆਰੀ ਹੈ ਜੀ, ਤਾਂ ਖਲੋਤੇ ਅਸੀਂ ਹੁਣੇ। ਅਸੀਂ ਦਰੀਆਂ ਲੈਣ ਭੇਜਿਆ, ਅਸੀਂ ਬਹਿਣ ਲੱਗੇ ਆ। ਸਾਡੇ ਜਦੋਂ ਨੰਬਰ ਲੱਗ ਗਏ, ਅਸੀਂ ਉਦੋਂ ਹੀ ਲਾਂਗੇ, ਭਾਵੇਂ ਸਾਨੂੰ ਤਿੰਨ ਦਿਨ ਲੱਗ ਜਾਣ ਇੱਥੇ।
ਤਾਂ ਬਿਲਕੁਲ ਤੁਸੀਂ ਇਹ ਤਸਵੀਰਾਂ ਬਲਾਕ ਘੱਲ ਖੁਰਦ ਦੀਆਂ ਅ, ਵੇਖ ਲਓ ਕਿ ਕਿਸ ਤਰੀਕੇ ਦੀਆਂ ਅ, ਤਸਵੀਰਾਂ ਨੇ, ਤੇ ਔਰ ਇੱਥੇ ਨਾਅਰੇਬਾਜ਼ੀ ਜਿਹੜੀ ਉਹ ਹੋ ਰਹੀ ਆ ਲਗਾਤਾਰ, ਔਰ
ਪੰਜਾਬ ਸਰਕਾਰ ਮੁਰਦਾਬਾਦ। ਐਮਐਲਏ ਹਾਏ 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 ਹਾਏ, ਐਮਐਲਏ ਦਈਆ ਹਾਏ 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 ਹਾਏ, ਵੀਡੀਓ ਕੱਲ ਖੁਰਦ ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ, ਫੁੱਦੂ ਸਰਕਾਰ ਹਾਏ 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 ਹਾਏ।
ਤਾਂ ਬਿਲਕੁਲ ਬਿਲਕੁਲ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਇਹ ਸਾਂਝੀਆਂ ਬਲਾਕ ਘੱਲ ਖੁਰਦ ਦੇ ਉਸ ਗੇਟ ਤੋਂ ਕਰ ਰਹੇ ਹਾਂ, ਜਿੱਥੇ ਸਰਪੰਚੀ ਦੇ ਇਲੈਕਸ਼ਨਾਂ ਦੌਰਾਨ ਵੀ ਜਿਹੜਾ ਇੱਥੇ ਕਾਫੀ ਵਿਵਾਦ ਰਿਹਾ ਸਰਪੰਚੀ ਦੇ ਇਲੈਕਸ਼ਨਾਂ ਦੌਰਾਨ ਵੀ, ਪਰ ਹੁਣ ਫਿਰ ਉਹੀ ਚੀਜ਼ ਜਿਹੜੀ ਆ ਉਹ ਰਿਪੀਟ ਹੁੰਦੀ ਨਜ਼ਰ ਆ ਰਹੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤਰੀਕੇ ਨਾਲ ਦਰਵਾਜ਼ੇ ਬੰਦ ਕੀਤੇ ਹੁੰਦੇ ਨੇ ਔਰ ਅੰਦਰ ਜੇ ਕੋਈ ਜਾਂਦਾ, ਹੋ ਸਕਦਾ ਹੁਣ ਮੀਡੀਆ ਨੂੰ ਵੇਖ ਕੇ ਇਹ ਦਰਵਾਜ਼ਾ ਖੋਲ੍ਹਿਆ ਹੋਵੇ ਵੀ ਚੱਲ ਮੀਡੀਆ ਵਾਲੇ ਆਏ ਨੇ, ਪੱਤਰਕਾਰ ਆਏ ਨੇ, ਵੀ ਲੰਘ ਜਾਣ। ਇਸ ਤਰੀਕੇ ਨਾਲ ਦਰਵਾਜ਼ੇ, ਇਹ ਵੀ ਦਰਵਾਜ਼ਾ ਔਰ ਅੰਦਰਲਾ ਦਰਵਾਜ਼ਾ ਵੀ ਸਾਨੂੰ ਦੱਸਦੇ ਨੇ, ਉਹ ਵੀ ਸਾਹਮਣੇੋਂ ਵੀ ਔਰ ਉਹ ਵੀ। ਔਰ ਇਸ ਜਗ੍ਹਾ ਤੇ ਇਸ ਤਰੀਕੇ ਨਾਲ ਕਥਿਤ ਦੋਸ਼ ਨੇ ਕਿ ਇੱਥੇ ਸਾਰਾ ਕੁਝ ਜਿਹੜਾ ਉਹ ਇਹਨਾਂ ਦੇ ਮਰਜ਼ੀ ਦੇ ਨਾਲ ਕੀਤਾ ਜਾ ਰਿਹਾ। ਵੀਡੀਓ ਜਿਹੜੇ ਨੇ ਉਹਨਾਂ ਦੇ ਵੱਲੋਂ ਕੋਈ ਡਿਸਪੈਚ ਨੰਬਰ ਨਹੀਂ ਲਾ ਕੇ ਦਿੱਤੇ ਜਾ ਰਹੇ। ਔਰ ਦੂਜੇ ਪਾਸੇ ਦੂਜੇ ਪਾਸੇ ਜਿਹੜਾ ਲਗਾਤਾਰ ਮਾਹੌਲ ਜਿਹੜਾ ਉਹ ਇੱਥੇ ਦੇਖਿਆ ਜਾ ਸਕਦਾ ਕਿ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਅਫਸਰ ਨੇ, ਜਿਹੜੇ ਮੁਲਾਜ਼ਮ ਨੇ, ਉਹ ਵੀ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਦੇ ਉੱਪਰ ਕਥਿਤ ਦੋਸ਼ ਲੱਗਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਵੱਲੋਂ ਵੀ ਜਿਹੜਾ ਇੱਥੋਂ ਜਿਹੜਾ ਨਹੀਂ ਕੰਮ ਕੀਤਾ ਜਾ ਰਿਹਾ ਹੈਗਾ। ਇਹ ਗੱਲਾਂ ਜਿਹੜੀਆਂ ਨੇ ਇਹ ਲਗਾਤਾਰ ਇੱਥੇ ਚੱਲਦੀਆਂ ਨਜ਼ਰ ਆ ਰਹੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੋਂ ਵੀਡੀਓ ਬੈਠੇ ਨੇ ਔਰ ਇਸ ਪਾਸੇ ਜਿਹੜਾ ਉਹ ਦਰਵਾਜ਼ਾ ਉਧਰਲੇ ਪਾਸੇ ਵਿਖਾ ਦਿਓ ਕਿਸ ਤਰੀਕੇ ਨਾਲ ਇਹ ਦਰਵਾਜ਼ੇ ਬੰਦ ਕੀਤੇ ਜਾਂਦੇ ਨੇ। ਇਹ ਤਸਵੀਰਾਂ ਨੇ, ਇਹ ਇਹ ਹਾਲਾਤ ਨੇ ਇੱਥੇ ਬਲਾਕ ਇੱਥੋਂ ਦਾ ਮਾਹੌਲ ਆ ਉਹ ਤੁਸੀਂ ਆਪ ਦੇਖ ਬਣਿਆ ਔਰ ਇਹ ਮਾਹੌਲ ਰਿਪੀਟ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਰਪੰਚੀ ਇਲੈਕਸ਼ਨ ਦੇ ਦੌਰਾਨ ਵੀ ਇਹੀ ਮਾਹੌਲ ਜਿਹੜੇ ਰਿਹਾ ਸੀਗਾ, ਲੇਕਿਨ ਹੁਣ ਫਿਰ ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਦੌਰਾਨ ਵੀ ਇਹੀ ਮਾਹੌਲ ਜਿਹੜਾ ਇੱਥੇ ਦੇਖਿਆ ਜਾ ਰਿਹਾ। ਕਥਿਤ ਦੋਸ਼ ਜਿਹੜੇ ਨੇ ਉਹ ਇਹੀ ਲੱਗ ਰਹੇ ਨੇ ਕਿ ਇੱਥੇ ਜਿਹੜੇ ਐਮਐਲਏ ਰਜਨੀਸ਼ ਦਹੀਆ ਦੇ ਜਿਹੜੇ ਬੰਦੇ ਨੇ ਉਹਨਾਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ, ਅਫਸਰਾਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ, ਸਾਨੂੰ ਕੋਈ ਵੀ ਜਿਹੜੀ ਐਨਓਸੀ ਜਾਂ ਕੋਈ ਕਾਗਜ਼ ਨਹੀਂ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਔਰ ਤੁਹਾਨੂੰ ਤਸਵੀਰ ਦਿਖਾਈ ਵੀ ਕਿਵੇਂ ਵੀਡੀਓ ਦੇ ਅੰਦਰੋਂ ਕੁੰਡੀਆਂ ਲਾ ਕੇ ਵੀਡੀਓ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਬੈਠੇ ਨੇ, ਕਿਉਂਕਿ ਪਤਾ ਨਹੀਂ ਕੋਈ ਡਰ ਆ ਉਹਨਾਂ ਨੂੰ ਜਾਂ ਪ੍ਰੈਸ਼ਰ ਆ, ਇਸ ਗੱਲ ਦਾ ਤੁਹਾਨੂੰ ਉਹਨਾਂ ਨੂੰ ਪਤਾ। ਨਾ ਕੋਈ ਮੀਡੀਆ ਨਾਲ ਗੱਲ ਕਰ ਰਹੇ, ਨਾ ਕਿਸੇ ਨਾਲ ਗੱਲ ਕਰ ਰਹੇ ਔਰ ਨਾ ਕਿਸੇ ਦੀ ਕੋਈ ਐਂਟਰੀ ਜਿਹੜੀ ਆ ਉਹ ਹੁੰਦੀ ਨਜ਼ਰ ਆ ਰਹੀਗੀ। ਤਾਂ ਫਿਲਹਾਲ ਦੀ ਘੜੀ ਜਿਹੜੀ ਫਿਲਹਾਲ ਦੀ ਘੜੀ ਜਿਹੜੀ ਤਸਵੀਰ ਆ, ਉਹ ਤੁਹਾਨੂੰ ਦੱਸ ਦਈਏ ਕਿ ਉਉਂ ਦੀ ਤਿਉਂ ਲਾਈਵ ਇੱਥੋਂ ਦੀ ਬਣੀ ਹੋਈ ਆ, ਪਰ ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੇ ਪ੍ਰਦਰਸ਼ਨਕਾਰੀ ਨੇ ਜਾਂ ਧਰਨਾਕਾਰੀ ਨੇ, ਇਹ ਕਦੋਂ ਤੱਕ ਕੋਈ ਧਰਨਾ ਲਾਉਂਦੇ ਨੇ ਜਾਂ ਕੋਈ ਇਸ ਦਾ ਕੋਈ ਹੋਰ ਹੱਲ ਨਿਕਲਦਾ ਹੈ ਜਾਂ ਕੀ ਹੁੰਦਾ ਹੈ, ਕਿਉਂਕਿ ਧਰਨੇ ਦੀ ਤਿਆਰੀ ਇਹ ਕਹਿੰਦੇ ਨੇ ਵੀ ਅਸੀਂ ਕਰ ਰਹੇ ਹਾਂ, ਵੀ ਧਰਨਾ ਜਲਦੀ ਜਿਹੜਾ ਉਹ ਅਸੀਂ ਲਾਵਾਂਗੇ ਔਰ ਧਰਨਾ ਲਾ ਕੇ ਜਿਹੜਾ ਅਸੀਂ ਇੱਥੇ ਪ੍ਰਦਰਸ਼ਨ ਕਰਾਂਗੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੋਈ ਹੱਲ ਹੁੰਦਾ ਹੈ ਜਾਂ ਹੱਲ ਨਹੀਂ ਹੁੰਦਾ। ਫਿਲਹਾਲ ਦੀ ਘੜੀ ਇਹ ਤਸਵੀਰਾਂ ਜਿਹੜੀਆਂ ਨੇ, ਇਹ ਕਥਿਤ ਤੁਹਾਡੇ ਨਾਲ ਅਸੀਂ ਇੱਥੋਂ ਬਲਾਕ ਘੱਲਖੁਰ ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦੀ ਘੜੀ ਅਗਰ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਪੱਖ ਰੱਖ ਸਕਦੀ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖੀ। ਖੜੇ ਆ ਆ ਤੁਸੀਂ ਬੋਰਡ ਦੇਖ ਲਓ ਔਰ
ਕਾਪੀ ਕਰ ਲਿਆ।